ਬੱਚੇ, ਕਲੈਪਿੰਗ ਕਰੋ ਸਰ।
ਹਾਂ ਬਈ, ਵਧੀਆ ਲੱਗਿਆ? ਬਹੁਤ ਵਧੀਆ ਲੱਗਿਆ ਕਿ ਵਧੀਆ ਲੱਗਿਆ? ਬਹੁਤ ਵਧੀਆ ਲੱਗਿਆ ਨਾ? ਸੋ ਮੇਰੇ ਖਿਆਲ ਨਾਲ ਜਿਸ ਦਿਨ ਦਾ ਮੈਂ ਆਇਆ, ਇਹ ਫਸਟ ਟਾਈਮ ਹੀ ਸਰ ਹਨਾ ਜਦੋਂ ਤੁਸੀਂ ਐ ਨੁੱਕੜ ਨਾਟਕ ਹੋਇਆ ਇੱਥੇ, ਇਸ ਤੋਂ ਪਹਿਲਾਂ ਕਦੇ ਕੋਈ ਨਹੀਂ ਆਇਆ। ਸੋ ਬਹੁਤ ਸੋਹਣੀ ਗੱਲ ਹੈ ਕਿ ਇਹ ਐਫਰਟ ਕਰ ਰਹੇ ਨੇ ਪੱਲਿਓਂ ਤੇਲ ਪਾਣੀ ਬਚਾ ਕੇ ਤੇ ਸਮਾਜ ਨੂੰ ਇੱਕ ਬਹੁਤ ਚੰਗਾ ਤੇ ਆਉਣ ਵਾਲੇ ਜਿਹੜੇ ਆਪਣੇ ਦੇਸ਼ ਦਾ ਭਵਿੱਖ ਹੈ, ਉਹਨਾਂ ਨੂੰ ਬਹੁਤ ਚੰਗਾ ਸੁਨੇਹਾ ਦੇ ਰਹੇ ਨੇ। ਸੋ ਇੰਨਾ ਜ਼ਿਆਦਾ ਐਫਰਟ ਕਰਨਾ ਬਹੁਤ ਵੱਡੀ ਗੱਲ ਹੈ। ਸੋ ਇੱਕ ਵਾਰੀ ਇਹਨਾਂ ਦੇ ਨਾਮ ਤੇ ਜ਼ੋਰਦਾਰ ਕਲੈਪਿੰਗ ਕਰੋ। ਸੋ ਬਾਕੀ ਇਹਨਾਂ ਦਾ ਜੋ ਪ੍ਰਦਰਸ਼ਨ ਕਰਨ ਦਾ ਤਰੀਕਾ ਸੀਗਾ ਦੋਨਾਂ ਦਾ, ਬਹੁਤ ਵਧੀਆ ਲੱਗਿਆ ਸਾਨੂੰ। ਸੋ ਬਹੁਤ ਹੀ ਮੋਟੀਵੇਟਡ ਸੀਗਾ, ਸਿੱਖਿਆਦਾਇਕ ਸੀਗਾ। ਤੇ ਇਹ ਬੇਟਾ ਇਕੱਲੇ ਮੁੰਡਿਆਂ ਵਾਸਤੇ ਸੇਧ ਨਹੀਂ ਹੈਗੀ, ਇਹ ਕੁੜੀਆਂ ਵਾਸਤੇ ਵੀ ਸੇਧ ਹੈ, ਕਿਉਂਕਿ ਸਾਰੀਆਂ ਕੁੜੀਆਂ ਦੇ ਵੀ ਘਰੋਂ ਘਰੀ ਭਰਾ ਨੇ। ਹੁਣ ਅੱਗੇ ਰੱਖੜੀ ਦਾ ਤਿਉਹਾਰ ਆ ਰਿਹਾ ਹਨਾ, ਰੱਖੜੀ ਦੇ ਵੇਲੇ ਭੈਣ ਭਰਾ ਦੇ ਪਿਆਰ ਦਾ ਪ੍ਰਤੀਕ ਹੈ ਰੱਖੜੀ, ਤੇ ਆਪਾਂ ਭੈਣਾਂ ਰੱਖੜੀ ਬੰਨ੍ਹਦੀਆਂ ਨੇ, ਭਰਾ ਉਹਨੂੰ ਬਦਲੇ ਵਿੱਚ ਕੋਈ ਗਿਫਟ ਦਿੰਦੇ ਨੇ। ਤਾਂ ਐਤਕੀ ਨਾਲ ਇੱਕ ਗੱਲ ਹੋਰ ਕਰਿਓ ਕਿ ਜਿਨ੍ਹਾਂ ਦੇ ਭਰਾ ਨੇ ਉਹਨਾਂ ਤੋਂ ਇੱਕ ਪ੍ਰੋਮਿਸ ਹੋਰ ਲੈ ਲਿਓ ਕਿ ਵੀ ਉਹ ਸਾਰੀ ਉਮਰ ਭਰ ਕਦੇ ਵੀ ਨਸ਼ੇ ਵੱਲ ਕਿਸੇ ਵੱਲ ਵੀ ਨਾ ਝਾਕਣ, ਕਿਉਂਕਿ ਜੇਕਰ ਤੁਹਾਡਾ ਭੈਣ ਭਰਾ ਦਾ ਪਿਆਰ ਸੱਚਾ ਹੈ ਤਾਂ ਉਹ ਤੁਹਾਡਾ ਨਾਲ ਕੀਤਾ ਗਿਆ ਵਾਅਦਾ ਉਹ ਜ਼ਰੂਰ ਯਾਦ ਰੱਖਣਗੇ। ਸੋ ਬਾਕੀ ਜਿਵੇਂ ਇਹਨਾਂ ਨੇ ਇੱਕ ਗੱਲ ਹੋਰ ਐਡ ਕੀਤੀ ਆ ਕਿ ਜਿਹੜਾ ਅਸੀਂ ਮੋਬਾਈਲ ਚਲਾਉਂਦੇ ਹਾਂ, ਉਹਦੇ ਉੱਤੇ ਅਸੀਂ ਚੰਗੀਆਂ ਚੀਜ਼ਾਂ ਦੇਖੀਏ, ਉਹਦੇ ਉੱਤੇ ਸਾਰੀ ਦੁਨੀਆ ਨਹੀਂ। ਅਸੀਂ ਅਕਸਰ ਹੀ ਤੁਹਾਨੂੰ ਦੱਸਦੇ ਹੁੰਦੇ ਹਾਂ, ਪ੍ਰੇਅਰ ਦੇ ਵਿੱਚ ਵੀ ਦੱਸੀਦਾ ਹੈ, ਕਲਾਸਾਂ 'ਚ ਵੀ ਦੱਸੀਦਾ ਹੈ ਕਿ ਜੋ ਵੀ ਕੋਈ ਚੀਜ਼ ਅਸੀਂ ਦੇਖਣੀ ਹੈ, ਕੋਈ ਵੀ ਸਾਡੇ ਆਲੇ ਦੁਆਲੇ ਕੋਈ ਚੀਜ਼ ਹੋ ਰਹੀ ਹੈ, ਕੋਈ ਚੀਜ਼ ਬਣ ਰਹੀ ਹੈ, ਚੀਜ਼ ਕਿਵੇਂ ਬਣ ਰਹੀ ਹੈ, ਕਿੱਥੋਂ ਆ ਰਹੀ ਹੈ, ਕਿੱਥੋਂ ਪੈਦਾ ਹੋ ਰਹੀ ਹੈ, ਇਹਦਾ ਕੀ ਕੀਤਾ ਜਾ ਰਿਹਾ, ਸੋ ਆਪਾਂ ਸਾਰਾ ਕੁਝ ਅਸੀਂ ਮੋਬਾਈਲ ਤੋਂ ਦੇਖ ਸਕਦੇ ਹਾਂ। ਪਰ ਅਸੀਂ ਉਹ ਰੀਲਾਂ ਦਾ ਖਿਆਲ ਛੱਡੀਏ, ਇੰਸਟਾਗ੍ਰਾਮ ਦਾ ਖਿਆਲ ਛੱਡੀਏ, ਫੇਸਬੁੱਕ ਦਾ ਖਿਆਲ ਛੱਡੀਏ, ਉਹਦੇ ਵਿੱਚ ਕੀ ਹੈ? ਉਹਦੇ ਵਿੱਚ ਸਾਡਾ ਸਿਰਫ ਦਿਮਾਗ ਖਰਾਬ ਹੈ, ਸਮਾਂ ਖਰਾਬ ਹੈ, ਠੀਕ ਹੈ। ਜੋ ਰੀਲਾਂ ਬਣਾ ਰਹੇ ਨੇ ਉਹ ਕਹਿੰਦੇ ਨੇ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਕਿਉਂਕਿ ਉਹਨਾਂ ਨੂੰ ਉਸ ਚੀਜ਼ ਦੇ ਪੈਸੇ ਬਣ ਰਹੇ ਨੇ। ਤੇ ਕਈ ਬੱਚੇ ਇਹ ਵੀ ਟਰਾਈ ਕਰਦੇ ਨੇ ਵੀ ਆਪਾਂ ਵੀ ਰੀਲਾਂ ਬਣਾਈਏ ਤੇ ਆਪਾਂ ਵੀ ਪੈਸੇ ਕਮਾਈਏ। ਬਟ ਬੇਟਾ ਉਹ ਤੁਸੀਂ ਐਂ ਲਗਾਓ ਵੀ ਕੋਈ ਲੱਖਾਂ ਦੇ ਵਿੱਚੋਂ ਇੱਕ ਦੋ ਜਣਿਆਂ ਦਾ ਤੁੱਕਾ ਲੱਗਦਾ। ਬਹੁਤ ਹਜ਼ਾਰਾਂ ਹੀ ਦੁਨੀਆ ਇਸ ਕੰਮ 'ਚ ਹੋਈ ਪਈ ਹੈ। ਲੋਕਾਂ ਨੂੰ ਕੋਈ ਕੰਮ ਨਹੀਂ, ਕੋਈ ਧੰਦਾ ਨਹੀਂ, ਵਿਹਲੇ ਬੈਠੇ ਲੋਕ ਆਪਦੀ ਨਿੱਜੀ ਜ਼ਿੰਦਗੀ ਹੈ ਜਿਹੜੀ, ਠੀਕ ਹੈ, ਬਲੌਗ ਬਣਾ ਰਹੇ ਨੇ, ਹੁਣ ਅਸੀਂ ਆਹ ਕਰ ਰਹੇ ਹਾਂ, ਹੁਣ ਅਸੀਂ ਆਹ ਕਰ ਰਹੇ ਹਾਂ। ਕੋਈ ਹੁਣ ਪਰਦਾ ਨਹੀਂ ਰਹਿ ਗਿਆ।
ਠੀਕ ਹੈ ਨਾ? ਸੋ ਮੋਬਾਈਲ ਨੇ ਸਾਰੇ ਪਰਦੇ ਚੱਕਤੇ ਆ, ਸੋ ਸਾਰਾ ਕੁਝ ਹੁਣ ਓਪਨ ਹੋ ਗਿਆ। ਸੋ ਸੋਸ਼ਲ ਮੀਡੀਆ ਤਾਂ ਬਹੁਤ ਹੀ ਜ਼ਿਆਦਾ ਖਤਰਨਾਕ ਹੈ। ਚਲਾਉਣਾ ਹੈਗਾ, YouTube ਚਲਾਓ, ਇਨਫੋਰਮੇਟਿਵ ਵੀਡੀਓ ਦੇਖੋ। ਕੋਈ ਚੀਜ਼ ਤੁਹਾਨੂੰ ਨਹੀਂ ਪਤਾ ਲੱਗ ਰਹੀ, ਜਿਵੇਂ ਅਕਸਰ ਮੈਂ ਇੱਕ ਸੱਤਵੀਂ ਕਲਾਸ ਦੇ ਵਿੱਚ ਗੱਲ ਕੀਤੀ, ਬੱਚਿਆਂ ਨਾਲ ਕੁਦਰਤੀ ਗੱਲਾਂ ਕਰਨ ਲੱਗੇ, ਮੈਂ ਉਹਨਾਂ ਨੂੰ ਕਿਹਾ ਵੀ ਸ਼ੀਸ਼ਾ ਕਿਵੇਂ ਬਣਦਾ ਹੈ? ਤੁਸੀਂ ਕਦੇ ਸੋਚਿਆ? ਬੱਚੇ ਕਹਿੰਦੇ, ਨਹੀਂ ਸਰ। ਉਹ ਜਦੋਂ ਬੱਚਿਆਂ ਨੂੰ ਮੈਂ ਦੱਸਿਆ, ਫਿਰ ਬੱਚਿਆਂ ਨੇ ਨੈੱਟ ਤੇ ਸਰਚ ਕੀਤਾ ਵੀ ਸ਼ੀਸ਼ਾ ਕਿਵੇਂ ਬਣਦਾ ਹੈ। ਤੁਸੀਂ ਆਲੇ ਦੁਆਲੇ ਦੇਖ ਸਕਦੇ ਹੋ, ਮੇਰੇ ਬੱਚੇ ਛੋਟੇ ਆ, ਉਹ ਮੈਨੂੰ ਕੁਐਸਚਨ ਪੁੱਟ ਕਰਦੇ ਆ, ਡੈਡੀ ਆ ਕੱਲ੍ਹ ਮੈਨੂੰ ਪੁੱਛਿਆ ਸੀ, ਕਹਿੰਦਾ ਡੈਡੀ ਚੁੰਬਕ ਕਿਵੇਂ ਬਣਦੀ ਹੈ? ਠੀਕ ਹੈ ਨਾ? ਸੋ ਤੁਸੀਂ ਵੀ ਜਿਹੜੇ ਵੀ ਕੋਈ ਇਹ ਦਿਮਾਗ ਦੇ ਵਿੱਚ ਖਿਆਲ ਆਉਂਦਾ ਹੈ ਵੀ ਆਹ ਚੀਜ਼ ਕਿੱਥੋਂ, ਆਹ ਚੀਜ਼ ਕਿਵੇਂ ਹੋ ਜਾਂਦੀ ਹੈ, ਤਾਂ ਉਸ ਨੂੰ ਅਸੀਂ ਇੰਟਰਨੈਟ ਤੇ ਦੇਖ ਸਕਦੇ ਹਾਂ। ਬਾਕੀ ਸੈਕਿੰਡ, ਜੋ ਨਸ਼ਿਆਂ ਦਾ ਦਰਿਆ ਚੱਲਿਆ, ਬਹੁਤ ਖਤਰਨਾਕ ਹੈ। ਸੋ ਜਿਹੜਾ ਇੱਕ ਵਾਰ ਉਸ ਰਸਤੇ ਚਲਾ ਗਿਆ, ਉਧਰ ਜਾਣ ਦਾ ਰਸਤਾ ਹੈਗਾ, ਉਧਰ ਵਾਪਸੀ ਦਾ ਰਸਤਾ ਬਹੁਤ ਰੇਅਰ ਹੈ। ਜੇਕਰ ਕਿਸੇ ਨੂੰ ਵਾਪਸ ਲੈ ਕੇ ਵੀ ਆਉਣਾ ਹੈ ਤਾਂ ਉਹਨੂੰ ਬਹੁਤ ਜ਼ਿਆਦਾ ਪਿਆਰ ਦੀ, ਸਤਿਕਾਰ ਦੀ ਤੇ ਸਮਾਜ ਦੇ ਸਹਿਯੋਗ ਦੀ ਲੋੜ ਹੈ, ਜਿਹੜਾ ਕਿ ਆਪਣੇ ਸਮਾਜ ਦੇ ਵਿੱਚ ਬਹੁਤ ਘੱਟ ਹੈ। ਅਕਸਰ ਕੀ ਹੁੰਦਾ ਹੈ, ਜਦੋਂ ਕੋਈ ਨਸ਼ੇ ਦੇ ਵਿੱਚ ਪੈ ਜਾਂਦਾ ਹੈ, ਆਪਣਾ ਸਮਾਜ ਉਸ ਬੰਦੇ ਨੂੰ ਦੁਰਕਾਰ ਦਿੰਦਾ ਹੈ, ਉਸ ਦਾ ਖਹਿੜਾ ਛੱਡ ਦਿੰਦਾ ਹੈ, ਬੇਸ਼ੱਕ ਉਹ ਬੰਦਾ ਨਸ਼ਾ ਛੱਡਣਾ ਚਾਹੁੰਦਾ ਹੋਵੇ। ਸੋ ਜੇਕਰ ਕੋਈ ਬੰਦਾ ਗਲਤ ਰਸਤੇ ਗਿਆ ਵੀ ਹੋਇਆ, ਆਪਾਂ ਉਹਨੂੰ ਵਾਪਸ ਲੈ ਕੇ ਆਉਣਾ ਚਾਹੁੰਦੇ ਹਾਂ, ਤਾਂ ਉਸ ਬੰਦੇ ਨੂੰ ਪਿਆਰ ਦੀ ਲੋੜ ਹੁੰਦੀ ਹੈ, ਤਾਂ ਕਿ ਪਿਆਰ ਦੇ ਨਾਲ ਉਹਨੂੰ ਸਮਝਾਇਆ ਜਾਵੇ ਤੇ ਉਸ ਰਸਤੇ ਤੋਂ ਮੋੜ ਕੇ ਲਿਆਂਦਾ ਜਾਵੇ। ਸੋ ਬਾਈ ਜੀ ਨੇ ਐਕਟਿੰਗ ਕੀਤੀ, ਬਿਲਕੁਲ ਸਹੀ ਕੀਤੀ। ਨਸ਼ੇ ਵਾਲੇ ਬੰਦੇ ਦਾ ਸਰੀਰ ਐਵੇਂ ਹੀ ਟੁੱਟਦਾ ਹੈ। ਸੋ ਬਾਕੀ ਬੋਲਣਾ ਸਰ ਕਿਸੇ ਨੇ ਕੁਛ ਹੋਰ ਵਿਚਾਰ ਪੇਸ਼ ਕਰਨੇ ਹੋਣ। ਸੋ ਮੈਨੂੰ ਬਹੁਤ ਵਧੀਆ ਲੱਗਿਆ ਕੁੱਲ ਮਿਲਾ ਕੇ, ਇੱਕ ਵਾਰ ਦੁਬਾਰਾ ਫੇਰ।